ਨਾ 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 ਨਾ, ਨਹੀਂ ਹੋਣ ਦੇਣੀ ਲੁੱਟ, ਨਹੀਂ ਹੋਣ ਦੇਣੀ ਲੁੱਟ। ਆਹ ਦੇਖੋ ਵੱਡੇ ਫਾਇਦੇ, 2 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 10,000 ਦਾ ਲੈਂਦੇ ਹੋ, ਸਾਡੇ ਕੋਲ ਆ ਜਾਓ, 2695 ਚ ਲੈ ਜਾਓ। ਆਹ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ 15,000 ਦਾ, ਸਾਡੇ ਕੋਲ 3410 ਚ ਲੈ ਜਾਓ। ਵੱਡਾ ਪਟਾਕਾ ਕੀ ਆ? ਸਿਰਫ 48 ਘੰਟਿਆਂ ਦੇ ਵਿੱਚ ਸਿਲਾਈ ਕਰਕੇ ਦਵਾਂਗੇ, ਸਿਲਾਈ ਕਰਕੇ ਦਵਾਂਗੇ 48 ਘੰਟਿਆਂ 'ਚ। ਕੱਪੜਾ ਵੀ ਸਾਡਾ, ਸਟਿਚਿੰਗ ਵੀ ਸਾਡੀ। ਤੁਸੀਂ ਲੈਣੀਆਂ ਬਲੇਜ਼ਰਾਂ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਕਾਨੂੰਗੋ ਸਾਹਿਬ, ਐਸਡੀਐਮ ਸਾਹਿਬ, ਆਹ ਦੇਖੋ ਬਹੁਤ ਲਗਜ਼ਰੀ ਬਲੇਜ਼ਰਾਂ ਵੀ ਦਵਾਂਗੇ। ਜਿਹੜੇ ਸਾਡੇ ਸ਼ੌਕੀਨ ਭਰਾ ਆ, ਕਹਿੰਦੇ ਤਰਸੇਮ ਜੱਸੜ ਬਣਨਾ, ਆ ਜਾਓ ਬਾਈ, ਉਹ ਵੀ ਦਵਾਂਗੇ। ਆਹ ਦੇਖੋ ਇਦਾਂ ਦੇ ਡਿਜ਼ਾਈਨਰ ਕੋਟ ਪੈਂਟ ਬਾਹਲਾ ਹੀ ਸਸਤੇ ਦਵਾਂਗੇ। ਸਰਪੰਚ ਸਾਹਿਬ, ਸਰਪੰਚ ਸਾਹਿਬ ਕਿੱਧਰ ਚੱਲੇ ਹੋ? ਆ ਜਾਓ, ਆ ਜਾਓ, ਆ ਜਾਓ। ਚਾਹੇ ਤੁਸੀਂ ਪਿੰਡਾਂ ਦੇ ਸਰਪੰਚ ਹੋ, ਤੁਸੀਂ ਲੰਬੜਦਾਰ ਹੋ, ਤੁਸੀਂ ਕੌਂਸਲਰ ਹੋ, ਐਮਐਲਏ ਸਾਹਿਬ ਤੁਸੀਂ ਵੀ ਹੋ, ਮੰਤਰੀ ਸਾਹਿਬ ਤੁਸੀਂ ਵੀ ਹੋ, ਸੀਐਮ ਸਾਹਿਬ ਆ ਜਾਓ। ਆਹ ਦੇਖੋ ਚਿੱਟੇ ਰੰਗ ਦੇ ਕੁੜਤੇ ਪਜਾਮੇ, ਉੱਤੇ ਇਦਾਂ ਦੀਆਂ ਬਾਸਕਟਾਂ ਪਾ ਕੇ ਤੁਹਾਨੂੰ ਦਵਾਂਗੇ। ਹੁਣ ਵੱਡਾ ਫਾਇਦਾ ਕੀ ਆ? ਜਿੱਥੇ ਮਰਜ਼ੀ ਚੱਲ ਜਾਓ, ਦਰਜੀ ਨੂੰ ਪੁੱਛੋ, ਟੇਲਰ ਨੂੰ ਪੁੱਛੋ, ਭਾਈ ਸਾਹਿਬ ਕੁੜਤੇ ਪਜਾਮੇ ਦੀ ਸਿਲਾਈ ਕਿੰਨੀ ਆ? ਉਹਨੇ ਕਹਿਣਾ 1000, ਕਿਸੇ ਨੇ ਕਹਿਣਾ 1200। ਆ ਜਾਓ ਫਾਇਦਾ ਕਰਾਂ। ਕੁੜਤੇ ਪਜਾਮੇ ਦੀ ਸਿਲਾਈ ਸਿਰਫ 400 ਰੁਪਈਆ, 400 ਰੁਪਏ 'ਚ ਕੁੜਤਾ ਪਜਾਮਾ ਸਿਲਾਈ ਕਰਕੇ ਦਵਾਂਗੇ। ਕੱਪੜਾ ਵੀ ਸਾਡਾ ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ, ਕੋਈ 30,000 ਨਹੀਂ, ਕੋਈ 25,000 ਨਹੀਂ, ਕੋਈ 32,000 ਨਹੀਂ, ਸਿਰਫ ਤੁਹਾਨੂੰ ਅਸੀਂ 6500 7000 ਤੋਂ ਸ਼ੇਰਵਾਨੀ ਸਾਡੇ ਕੋਲ ਸ਼ੁਰੂ ਹੋ ਜਾਂਦੀ ਆ। ਡਿਜ਼ਾਈਨਰ ਕੁੜਤੇ ਪਜਾਮੇ ਸਿਲਕ ਦੇ ਲੈਣੇ ਆ, ਬਹੁਤ ਵੱਡੇ ਫਾਇਦੇ ਕਰਾਂਗੇ। ਸਾਡੇ ਕੋਲ ਵਾਈਟ ਰੰਗ ਦੇ ਕੁੜਤੇ ਪਜਾਮੇ ਇੱਕ ਨਹੀਂ, ਦੋ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਵਾਈਟ ਰੰਗ ਦੇ ਕੁੜਤੇ ਪਜਾਮੇ 'ਚ। ਗੀਜ਼ਾ ਕਾਟਨ ਲੈ ਜਾਓ, ਤੁਸੀਂ ਸਲਵਾਰ ਵਾਲਾ ਬਣਾਉਣਾ, ਤੁਸੀਂ ਪਠਾਨੀ ਬਣਾਉਣਾ, ਜਿੱਦਾਂ ਦਾ ਮਰਜ਼ੀ ਕੁੜਤਾ ਬਣਾ ਲਓ। ਰੰਗ, ਓਏ ਹੋਏ ਹੋਏ ਹੋਏ, ਰੰਗ ਤਾਂ ਸਾਡੇ ਕੋਲ ਇੰਨੇ ਆ, ਤੁਸੀਂ ਗਿਣਦਿਆਂ ਨੇ ਭੁੱਲ ਜਾਣੀ ਗਿਣਤੀ। ਜਿਹੜਾ ਮਰਜ਼ੀ ਰੰਗ ਲਹਾ ਲਓ। ਕੁੜਤਾ ਪਜਾਮਾ 700 ਰੁਪਏ ਤੋਂ ਸ਼ੁਰੂ ਆ, 1000 ਰੁਪਏ ਦਾ। ਜਿਹੜਾ ਦੁਬਈ ਵਾਲਾ ਕੁੜਤਾ ਮੈਂ 3000 ਦਾ, ਅਸੀਂ ਤੁਹਾਨੂੰ ਦੇਣਾ 1100 1200 ਚ। ਬਲੈਕ ਕਲਰ ਚ ਤਾਂ ਮੈਂ ਕਿਹਾ ਬਹਿ ਜਾ ਬਹਿ ਜਾ ਕਰਦੇ ਆ। ਕੁੜਤੇ ਪਜਾਮੇ ਦੇ ਕਿੰਗ Uncle Om, Moga Road, Baghapurana ਆ ਜਾਓ। ਬੈਂਕ ਵਾਲੇ ਮੈਨੇਜਰ ਸਾਹਿਬ ਕਿੱਧਰ ਚੱਲੇ ਹੋ? ਕਿੱਥੇ ਧਿਆਨ ਸਾਡੇ ਵੱਲ ਆਓ। ਤੁਸੀਂ ਲੈਣੀਆਂ ਸ਼ਰਟਾਂ, ਕੋਈ ਆਫਿਸ ਵਰਕ ਕਰਦਾ, ਕਿਸੇ ਨੇ ਆਪਣੇ ਕਿੱਦਾਂ ਦੀ ਵੀ ਲੈਣੀ ਆ, ਪ੍ਰਿੰਟ ਲੈਣੀ ਆ, ਪਲੇਨ ਲੈਣੀ ਆ, ਚੈੱਕ ਲੈਣੀ, ਲਾਈਨ ਵਾਲੀ ਸ਼ਰਟ ਲੈਣੀ ਆ। ਆ ਦੇਖੋ ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਵਧੀਆ ਡੀਲਸ ਹੈਗੀਆਂ। 300 350 ਰੁਪਏ ਤੋਂ ਸ਼ਰਟ ਸ਼ੁਰੂ, ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਦੀ ਮਰਜ਼ੀ ਲੈ ਜਾਓ। ਕੋਟ ਪੈਂਟ ਇੱਕ ਤਰ੍ਹਾਂ ਦਾ ਨਹੀਂ, ਦੋ ਤਰ੍ਹਾਂ ਦਾ ਨਹੀਂ, ਪਲੇਨ ਲੈ ਲਓ, ਚੈੱਕ ਲੈ ਜਾਓ, ਲਾਈਨਿੰਗ ਵਾਲਾ ਲੈ ਜਾਓ, ਸੀਆਰਐਮ ਲੈ ਜਾਓ, ਰੇਮੰਡ ਲੈ ਜਾਓ, ਕੈਟਨੀ ਲੈ ਜਾਓ, ਇਟਾਲੀਅਨ ਲੈ ਜਾਓ, ਜਿੱਦਾਂ ਦੇ ਮਰਜ਼ੀ ਵੱਡੇ ਵੱਡੇ ਬ੍ਰਾਂਡ ਲੈ ਜਾਓ। ਜਿਹੜੇ ਤੁਸੀਂ 25 25,000 ਦੇ ਕੋਟ ਪੈਂਟ ਲੈਂਦੇ ਹੋ, ਅਸੀਂ ਤੁਹਾਨੂੰ 12 12,000 ਦੇਣੇ ਆ। 15 15,000 ਵਾਲੇ ਤੁਹਾਨੂੰ ਅਸੀਂ 3600 3700 ਦੇ ਦੇਣੇ ਆ। ਸਿਲਾਈ ਕਰਕੇ ਦੱਸ ਰਿਹਾ, ਸਿਲਾਈ ਕਰਕੇ। ਜਾਗੋ ਤੇ ਜਾਣਾ ਭਾਈ, ਹਲਦੀ ਦੇ ਫੰਕਸ਼ਨ ਤੇ ਜਾਣਾ ਭਾਈ, ਭੂਆ ਦੇ ਮੁੰਡੇ ਦਾ ਵਿਆਹ ਆ ਗਿਆ, ਸਾਰੇ ਭਰਾਵਾਂ ਨੇ ਥੀਮ ਬਣਾਉਣਾ, ਬਣਾ ਕੇ ਦਵਾਂਗੇ। ਆਹ ਦੇਖੋ ਸ਼ੇਰਵਾਨੀਆਂ, ਕੁੜਤੇ ਪਜਾਮੇ, ਬਾਸਕਟ, ਜਿੱਦਾਂ ਨੇ ਮਰਜ਼ੀ ਥੀਮ ਬਣਾ ਕੇ ਲੈ ਜਾਓ। ਸਾਡੇ ਕੋਲ ਸੁਪਰ ਕੁਆਲਿਟੀਆਂ ਆ ਚੁੱਕੀਆਂ, ਜੋ ਮਰਜ਼ੀ ਲੈ ਜਾਓ ਬਾਈ। ਇੱਕ ਗੱਲ ਧਿਆਨ ਰੱਖਿਓ, ਆਫਰ ਸੀਮਤ ਸਮੇਂ ਲਈ ਆ, ਮੁੜ ਕੇ ਨਾ ਕਿਉ ਫਾਇਦੇ ਨਹੀਂ ਹੋਏ। ਪੰਜਾਬੀ 'ਚ ਸਮਝਾਤਾ, ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ, ਨੱਕ ਦੀ ਸੇਧ ਨਾਲ ਸਿੱਧਾ Uncle Om Moga Road Baghapurana ਆਉਣਾ। ਬਹੁਤ ਸਾਰੇ ਫਾਇਦੇ ਆ। ਫੈਕਟਰੀ ਆ, ਫੈਕਟਰੀ ਆਪਣੀ, ਉਹ ਟੇਲਰ ਵੀ ਬਿਠਾਏ ਆ, ਟੇਲਰ ਆ ਸਾਰੇ ਆਪਣੀਆਂ ਫੈਕਟਰੀਆਂ, ਯੂਪੀ ਵਾਲੇ ਟੇਲਰ, ਬਿਹਾਰ ਵਾਲੇ ਟੇਲਰ, ਮੁਕਤਸਰੀ ਟੇਲਰ, ਹਰ ਤਰ੍ਹਾਂ ਦੀਆਂ ਚੀਜ਼ਾਂ ਦਵਾਂਗੇ, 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 100% ਦਵਾਂਗੇ। ਆ ਜਾਓ, ਨੰਬਰ ਸਕਰੀਨ ਤੇ ਆ, ਕੋਈ ਗੱਲ ਕਰਨੀ ਹੋਈ ਟਰੀ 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 ਫੋਨ ਕਰ ਲਿਓ। ਸਤਿ ਸ੍ਰੀ ਅਕਾਲ।